ਜ਼ਹਿਰ ਖਾ ਲਈ, ਮਾਇਆ ਦੇ ਪਿੱਛੇ ਪੈ ਗਏ। ਹਰ ਰਸ ਨਾਦ ਵੇਦ ਨਹੀਂ ਭਾਵੈ, ਸੁਣੀਏ ਗਹਿਰ ਗੰਭੀਰ ਗਵਾਇਆ। ਸਾਰਾ ਕੁਝ ਗਵਾ ਲਿਆ, ਪਰਲੋਕ ਗਵਾ ਲਿਆ, ਆ ਲੋਕ ਦੇਖ ਲਿਆ। ਜਿਹੜੇ ਆ ਲੋਕ ਦੇਖਦੇ ਨੇ ਪਰਲੋਕ ਗਵਾਇਆ ਜਾਂਦਾ, ਮਾਇਆ ਧਾਰੀਆਂ ਦਾ ਪਰਲੋਕ ਗਿਆ। ਆ ਲੋਕ ਵੀ ਦੁਖੀ ਹੋ ਹੁੰਦੇ ਨੇ, ਐਵੇਂ ਹੀ ਲੱਗਦਾ ਉਹਨਾਂ ਨੂੰ। ਸੁੱਖ ਹੈ ਲੋਕ 'ਚ ਵੀ ਨਹੀਂ ਹੁੰਦਾ, ਇਹ ਲੋਕ ਤਾਂ ਕਿਸੇ ਨੂੰ ਸੁੱਖ ਹੈ ਉਹ ਨਹੀਂ, ਇਹ ਤਾਂ ਐਵੇਂ ਭੁਲੇਖਾ ਹੈ। ਜਦੋਂ ਇਹਨਾਂ ਨੇ ਕੰਪਰੋਮਾਈਜ਼ ਕਰ ਲਿਆ, ਉੱਥੇ ਕਿਹਾ ਪੰਡਤ ਪਾੜੀ ਬਾਟ, ਇਹਨਾਂ ਨੇ ਫਿਰ ਕੀ ਲਿਖਿਆ? ਉਹ ਰਮਾਇਣ ਛੱਡ ਕੇ ਦੂਈ ਰਮਾਇਣ ਤਿਆਰ ਕਰਾਈ, ਪਹਿਲੀ ਛੱਡ ਕੇ ਵਾਲਮੀਕ ਵਾਲੀ। ਉਹ ਪੜ੍ਹਦਾ ਨਹੀਂ ਕੋਈ, ਤਾਂ ਹੀ ਨਹੀਂ ਪੜ੍ਹਦੇ ਉਹ। ਸਾਰੇ ਦੂਏ ਸ਼ਾਸਤਰ 18 ਪੁਰਾਣ ਲਿਖੇ, ਦੁਬਾਰਾ ਤਿਆਰ ਕਰਾਏ ਨੇ। ਵੇਦ ਛੱਡ ਦਿੱਤਾ, ਵੇਦ ਦਾ ਪ੍ਰਚਾਰ ਛੱਡਤਾ। ਵੇਦ ਦਾ ਪ੍ਰਚਾਰ ਭਗਤਾਂ ਨੇ ਸ਼ੁਰੂ ਕੀਤਾ, ਸਮੇਂ ਸਮੇਂ ਸਿਰ ਭਗਤ ਕਰਦੇ ਰਹੇ ਨੇ। ਉਹ ਸੱਚਾ ਧਰਮ ਵੇਦ ਹੈ, ਬਾਕੀ ਤਾਂ ਧਰਮ ਝੂਠੇ ਨੇ ਸਾਰੇ। ਵੇਦ ਵਾਲੇ ਧਰਮ ਆਪਣੇ ਸਿੱਖ ਮਤ ਹੈ, ਇਹ Gurmat ਹੈ ਜਿਹੜੀ ਵੇਦ ਵਾਲਾ ਧਰਮ ਹੈ, ਵੇਦ ਧਰਮ ਹੈ। ਆ ਤਾਂ ਹੀ ਵੇਦ ਰੀਤ ਆਉਂਦਾ ਨਾ, ਕਹੂੰ ਵੇਦ ਰੀਤ ਕਹੂੰ ਤਾਸੋ ਵਿਪਰੀਤ। ਇਹਦਾ ਪ੍ਰਚਾਰ ਉਲਟ ਕੀਤਾ ਇਹਨਾਂ ਨੇ ਵੀ ਇਹ ਤਾਂ ਜੀ ਖਤਰਨਾਕ ਪ੍ਰਚਾਰ ਹੈ। ਅਸੀਂ ਵੇਦ ਛੱਡਤਾ, ਸਾਡੇ ਕੰਨ 'ਚ ਫੂਕ ਮਾਰਤੀ, ਵੇਦ ਤਾਂ ਪੰਡਤਾਂ ਦੇ ਹੁੰਦੇ ਨੇ। ਮੂਰਖ ਜਿਹੜੇ ਇਹੋ ਜਿਹੇ ਨੇ ਸਪੋਕਸਮੈਨ ਵਰਗੇ, ਜੋਗਿੰਦਰ ਸਿੰਘ ਵਰਗੇ ਪਾਗਲ ਟੋਲਾ, ਜਿਹਨੂੰ ਪਤਾ ਹੀ ਨਹੀਂ ਧਰਮ ਕੀ ਹੁੰਦਾ, ਉਹਨਾਂ ਨੂੰ ਅਲਰਜੀ ਹੋ ਗਈ ਵੇਦ ਤੇ। ਵੇਦ ਇੱਕ ਐਸੀ ਚੀਜ਼ ਹੈ, Gurbani ਦੇ ਵਿੱਚ ਵੇਦ ਦੀ ਕਿਤੇ ਨਿੰਦਿਆ ਨਹੀਂ ਕੀਤੀ ਹੋਈ। ਉਹ ਕਹਿੰਦੇ ਵੇਦਾਂ ਮੈਂ ਨਾਮ ਉੱਤਮ ਸੋ ਸੁਣੇ ਨਹੀਂ ਫਿਰੇ ਜੋ ਬੇਤਾਲਿਆ। ਪੰਡਤ ਨੂੰ ਕਿਹਾ ਨਾਮ ਉੱਤਮ ਕਿਹਾ ਸੀ, ਉਹ ਤੇ ਛੱਡ ਦਿੱਤਾ, ਤਾਂ ਮਾਇਆ ਧਨ ਨੂੰ ਉੱਤਮ ਸਮਝ ਲਿਆ। ਲక్ష్ਮੀ ਦੀ ਪੂਜਾ ਕਰਨ ਲੱਗ ਗਿਆ, ਧਨ ਦੀ ਪੂਜਾ ਕਰਨ ਲੱਗ ਗਿਆ। ਜੇ ਗਿਆਨਵਾਨ ਸੀ ਤੇਰਾ ਨਾਮ ਧਨ ਸੀ, ਗਿਆਨੀਆਂ ਦਾ ਧਨ ਨਾਮ ਹੈ।
ਨਾਮ ਹੈ।
ਗਿਆਨ ਗਵਾ ਲਿਆ, ਹੁਣ ਤੇਰਾ ਧਨ ਸੰਸਾਰੀ ਧਨ ਹੋ ਗਿਆ। ਇਹ ਤਾਂ ਰਾਜਿਆਂ ਦਾ ਧਨ ਸੀ, ਵਿਸ਼ਨੂੰ ਦਾ ਧਨ ਸੀ, ਇਹ ਬ੍ਰਾਹਮਣ ਦਾ ਧਨ ਨਹੀਂ ਸੀ। ਕੀ ਕਹਿ ਰਿਹਾ Kabir? ਕੌਰ ਪੰਡਿਆ ਕਬ ਕੇ ਬਾਹਮਣ ਹੋਏ।
ਹੋਏ।
ਉਹ ਤੂੰ ਮੁੜ ਕੇ ਬ੍ਰਾਹਮਣ ਆਪਣੇ ਆਪ ਨੂੰ ਫਿਰ ਕਹਿਣ ਲੱਗ ਗਿਆ।
ਬਾਹਮਣ ਕਹਿ ਕੇ ਜਨਮ।
ਯਾਰ ਤੂੰ ਤਾਂ ਕਾਤੇ ਹੋ ਗਿਆ ਤੂੰ ਫਿਰ ਬ੍ਰਾਹਮਣ? ਬ੍ਰਾਹਮਣ ਹੋ ਗਿਆ ਤਾਂ ਬ੍ਰਹਮ ਗਿਆਨ ਦੀ ਗੱਲ ਕਰ। ਬਾਹਮਣ ਕਹਿ ਕੇ ਜਨਮ ਮਤ ਖੋਏ। ਕਿਉਂ ਜਨਮ ਖਰਾਬ ਕਰਦਾ? ਬਾਹਮਣ ਕਹੀ ਜਾਂਦੇ ਆਪਣੇ ਆਪ ਨੂੰ, ਜਿਵੇਂ ਅਸੀਂ ਸਿੱਖ ਕਹੀ ਜਾਂਦੇ, Sikhi ਤੋਂ 1000 ਕੋਹ ਦੂਰ ਖੜੇ ਹਾਂ। ਕਹੀ ਜਾਂਦੇ ਅਸੀਂ ਸਿੱਖ ਹਜ਼ਾਰ, Sikhi ਦੇ ਵਿਰੋਧ 'ਚ ਖੜੇ ਹਾਂ, ਕਹੀ ਜਾਂਦੇ ਅਸੀਂ ਸਿੱਖ।
ਇਹ ਉਹੀ ਪੰਡਤ ਵਾਲੀ ਗੱਲ ਹੈ, ਬ੍ਰਾਹਮਣ ਵਾਲੀ ਗੱਲ ਹੈ, ਬ੍ਰਹਮ ਗਿਆਨ। ਇਹ ਤੇ ਚੱਲਣਾ ਬਹੁਤ ਔਖਾ ਹੈ। ਮਾਇਆ ਨਹੀਂ ਚੱਲਣ ਦਿੰਦੀ। ਜਿਹੜਾ ਗੋਲਕ ਵੱਲ ਝਾਕੂਗਾ, ਮਾਇਆ ਵੱਲ ਝਾਕੂਗਾ, ਰਾਜ ਵੱਲ ਝਾਕੂਗਾ, ਦੁਨੀਆ ਦੀ ਵਡਿਆਈ ਵੱਲ ਝਾਕੂਗਾ, ਇਹ ਤੇ ਪਹਿਰਾ ਨਹੀਂ ਦੇ ਸਕਦਾ। ਭਗਤਾਂ ਨੇ ਦਿੱਤਾ ਪਹਿਰਾ, ਰਵਿਦਾਸ ਨੇ ਦਿੱਤਾ ਪਹਿਰਾ, ਧੰਨੇ ਨੇ ਦਿੱਤਾ ਪਹਿਰਾ। ਕਿੰਨੇ Kabir ਸੀ।
ਖੰਨਿਓ ਤਿੱਖੀ ਬਾਣ ਖੇਤ ਮਰ ਗਿਆ।
ਇਹ ਪਹਿਰਾ ਦੇਣਾ ਬਹੁਤ ਔਖਾ। ਹਾਂ, ਮਾਇਆ ਵੀ ਰਹੀ ਹੈ, ਮਾਇਆ ਤਾਂ ਵੀ ਕੋਈ ਗੱਲ ਨਹੀਂ, ਛੱਡ ਵੀ ਐਂ ਦਿੱਤੀ, ਪਤਾ ਹੀ ਨਹੀਂ ਕਿਵੇਂ ਛੱਡਤੀ। Anandpur Sahib ਛੱਡਿਆ, ਪਰਵਾਹ ਨਹੀਂ ਕੀਤੀ, ਪਰ ਉਹ ਨਹੀਂ ਛੱਡਿਆ ਆਪਣਾ ਕੰਪਰੋਮਾਈਜ਼ ਨਹੀਂ ਕੀਤਾ ਹੈ ਝੂਠ ਨਾਲ, ਕੰਪਰੋਮਾਈਜ਼ ਨਹੀਂ ਕੀਤਾ।
ਟਾਰਗੇਟ।
ਸੱਚ ਦੇ ਨਾਲ ਜੁੜੇ, ਸੱਚ ਨਾਲ ਰਹੇ, ਪ੍ਰਚਾਰ ਸੱਚ ਦਾ ਹੀ ਕਰਨਾ। ਫਿਰ ਕੀ ਇਹ ਹੋਇਆ? ਤਾਂ ਦਸਮ ਪਾਤਸ਼ਾਹ ਨੇ ਕਿਹਾ ਕਿ ਇਹ ਧਰਮ ਨਹੀਂ ਹੋ ਸਕਦਾ, ਚੱਲ ਸਕਦਾ। ਪਰਮੇਸ਼ਰ ਨੇ ਕਿਹਾ ਸ਼ਸਤਰਾਂ ਬਿਨਾਂ ਨਹੀਂ ਚੱਲਣਾ ਹੈ, ਤਾਂ Khalsa ਸ਼ਸਤਰਧਾਰੀ ਬਣਾਇਆ। ਪੰਡਤ ਦਾ ਸ਼ਸਤਰ ਸੁੱਟ ਗਿਆ ਸੀ, ਉਹਨੇ ਕਿਹਾ ਸ਼ਸਤਰ ਪਹਿਲਾਂ ਸ਼ਸਤਰ ਸੁੱਟ ਫਿਰ ਲਾਉਂਗਾ। ਵਿਸ਼ਨੂੰ ਕਹਿੰਦਾ ਸ਼ਸਤਰ ਆਪਣੇ ਕੋਲ ਰੱਖ ਲੈ, ਧਰਮ ਉਹਨੂੰ ਸੰਭਾਲਤਾ। ਜਿੰਨਾ ਚਿਰ ਧਰਮ ਸ਼ਸਤਰਧਾਰੀ ਨਹੀਂ ਰਹੂਗਾ, ਇਹ ਧਰਮ ਨੂੰ ਬਚਣ ਕੌਣ ਦਊਗਾ? ਧਰਮ ਦੇ ਵਿਰੋਧੀ ਨੇ ਸਾਰੀ ਦੁਨੀਆ, ਧਰਮ ਕਿਵੇਂ ਬਚੂਗਾ? ਸੱਚ ਧਰਮ ਨੂੰ ਨਹੀਂ ਕੋਈ ਬਚਣ ਦਿੰਦਾ ਬਗੈਰ ਸ਼ਸਤਰਾਂ ਤੇ। ਸ਼ਿਵ ਜੀ ਕਾਹਦੇ ਤਰਸੂਲ ਨਹੀਂ ਬੈਠਾ ਵੀ, ਉਹਨੂੰ ਕੀ ਲੋੜ ਹੈ? ਉਹਨੇ ਤਾਂ ਰਾਜ ਨਹੀਂ ਕਰਨਾ। ਉਹਨੂੰ ਵੀ ਵਿਸ਼ਨੂੰ ਤੋਂ ਖਤਰਾ ਹੈ, ਰਾਜਾ ਉਹ। ਵਿਸ਼ਨੂੰ ਕਾਹਦੇ ਹਥਿਆਰ ਲਈ ਖੜਾ? ਉਹ ਕਾਹਦੇ ਨੇ ਉਹਦੇ ਕੋਲ ਹਥਿਆਰ? ਕ੍ਰਿਸ਼ਨ ਕੋਲ ਕਾਹਦੇ ਨੇ? ਰਾਮਚੰਦਰ ਕੋਲ ਕਾਹਦੇ ਨੇ ਹਥਿਆਰ? ਸੱਚ ਧਰਮ ਦੇ ਖਿਲਾਫ ਨੇ ਹਥਿਆਰ ਉਹਨਾਂ ਦੇ, ਹੱਕ 'ਚ ਨਹੀਂ ਆਣ ਸਕਦੇ ਹਥਿਆਰ। ਸਾਰੀਆਂ ਮੱਤਾਂ ਸੱਚ ਦੇ ਖਿਲਾਫ ਨੇ। ਨਹੀਂ ਆਣ ਚਰਚਾ ਕਰ ਲੈਣ ਉਹਨਾਂ ਦੇ ਗ੍ਰੰਥਾਂ 'ਚੋਂ ਅਸੀਂ ਸਾਬਤ ਕਰ ਦਾਂਗੇ ਖਿਲਾਫ ਨੇ। ਸ਼ਿਵ ਜੀ ਵੀ ਖਿਲਾਫ ਹੈ ਤੇ ਵਿਸ਼ਨੂੰ ਵੀ ਖਿਲਾਫ ਹੈ, ਉਹ ਤਾਂ ਸਾਬਤ ਹੋ ਜਾਂਦਾ। ਇਹਨਾਂ ਵਾਲਾ ਤਾਂ ਬ੍ਰਹਮਾ ਵੀ ਖਿਲਾਫ ਹੈ, ਜਿਹੜਾ ਇਹਨਾਂ ਵਾਲਾ ਬ੍ਰਹਮਾ ਉਹ ਵੀ ਖਿਲਾਫ ਹੈ ਸੱਚ ਤੇ। ਉਹ ਬ੍ਰਹਮਾ ਪੰਡਤ ਹੈ, ਬ੍ਰਹਮਾ ਇਹਨਾਂ ਦਾ, ਹੋਰ ਬ੍ਰਹਮਾ ਕੌਣ ਹੈ? ਇਹਨਾਂ ਦਾ ਬ੍ਰਹਮਾ ਕੌਣ ਹੈ? ਪੰਡਤ ਹੈ, ਉਹ ਵੀ ਖਿਲਾਫ ਹੈ। ਛਤਰੀ ਕੌਣ ਹੈ? ਛਤਰੀ ਹੈ ਰਾਜਾ। ਇਹ ਤਿੰਨੇ ਖਿਲਾਫ ਨੇ। ਤਾਂ ਦਸਮ ਪਾਤਸ਼ਾਹ ਨੇ ਉਹਨਾਂ ਪਰਮੇਸ਼ਰ ਨੇ ਕਿਹਾ ਪੰਥ ਚਲਾ ਤੂੰ, ਨਹੀਂ ਚੱਲ ਇਹਨਾਂ ਨੇ ਜਿਉਣ ਦੇਣਾ। Bhagat ਪੈਦਾ ਹੋਏ ਜਦ ਹੀ ਮਿੱਟੀ ਪਾਤੀ, ਚੱਲਣ ਨਹੀਂ ਦਿੱਤਾ ਪੰਥ, ਤਾਂ ਚਲਾਇਆ ਇਹ ਪੰਥ ਚਲਾ। ਫਿਰ ਕਿਹਾ ਪੰਥ ਚਲਾ ਤਬ ਜਗਤ ਮੈਂ ਜਬ ਤੁਮ ਕਰੋ ਆਰਗੇਨਾਈਜੇਸ਼ਨ ਇੱਕ ਬਣਾਈ ਹੈ ਇਹ।
ਸਹਾਇ।
ਆਰਗੇਨਾਈਜੇਸ਼ਨ ਹੈ, ਹਮਲਾਵਰ ਨਹੀਂ ਹੈ, ਡਿਫੈਂਸ ਵਾਸਤੇ ਨੇ ਸ਼ਸਤਰ। ਪ੍ਰਚਾਰ ਕਰਨਾ, ਪ੍ਰਚਾਰ ਦਾ ਜੇ ਮੂੰਹ ਬੰਦ ਕਰੇ, ਮੂੰਹ ਨਹੀਂ ਬੰਦ ਕਰਨਾ, ਸ਼ਸਤਰ ਵੀ ਨਹੀਂ ਚਲਾਉਣਾ। ਜੇ ਉਹ ਸ਼ਸਤਰ ਚਲਾ ਕੇ ਮੂੰਹ ਬੰਦ ਕਰਦੇ ਨੇ, ਫਿਰ ਡਿਫੈਂਸ ਵਾਸਤੇ ਕੁਝ ਵੀ ਕਰ ਲਈਏ। ਜਿੰਨਾ ਚਿਰ ਉਹ ਸ਼ਸਤਰ ਦੇ ਬਾਹਰ ਕਰਦੇ ਨਹੀਂ, ਓਨਾ ਚਿਰ ਅਸੀਂ ਨਹੀਂ ਕਰ ਸਕਦੇ, ਕਿਸੇ ਦੇ ਵੀ ਨਹੀਂ ਕਰ ਸਕਦੇ। ਗੱਲ ਵੀ ਜਿਹੜੀ ਕਰਨੀ ਹੈ ਉਹ ਹੱਕ ਇਨਸਾਫ ਦੀ ਉਹ ਕਰਨੀ ਹੈ, ਚੁੱਭਵੀਂ ਗੱਲ ਵੀ ਨਹੀਂ ਕਰਨੀ। ਫਿਰ ਸਾਡੇ ਚੁੱਭਵੀਂ ਗੱਲ ਕਰਦੇ ਨੇ, ਚੁੱਭਵੀਂ ਗੱਲ ਨਹੀਂ ਕਰੀਦੀ ਹੁੰਦੀ। ਧਰਮ ਦਾ ਸਿੱਖਿਆ ਦੇਣੀ ਹੁੰਦੀ ਹੈ, ਸਿੱਖਿਆ ਚੁੱਭਵੀਂ ਗੱਲ ਦਾ ਕੀ ਮਤਲਬ? ਤਾਨਾ ਮਿਹਣਾ ਨਹੀਂ ਹੁੰਦਾ। ਉਹ ਮਜ਼ਾਕ 'ਚ ਕਹੀ ਆ ਕਬੀਰ ਨੇ ਗੱਲ, ਕੌਰੇ ਪੰਡਿਆ ਬਾਹਮਣ ਕਪਕੇ ਹੋਏ, ਸਮਝਿਆ ਨੀ? ਬ੍ਰਾਹਮਣ ਸੋ ਜੋ ਬ੍ਰਹਮ ਵਿਚਾਰੈ, ਬ੍ਰਾਹਮਣ ਤਾਂ ਜੇ ਬ੍ਰਹਮ ਵਿਚਾਰੇ ਤਾਂ ਹੀ ਹੈ ਨਾ। ਹਾਂਜੀ,
ਕਹੂੰ ਸ਼ਸਤਰ ਧਾਰੀ ਕਹੂੰ ਵਿਦਿਆ ਕੇ ਵਿਚਾਰੀ।
ਕਹੂੰ ਵਿਦਿਆ ਕੇ ਵਿਚਾਰੀ, ਕਿਤੇ ਵਿਦਿਆ ਦਾ ਵਿਚਾਰੀ ਹੈ। ਹੁਣ ਸ਼ਾਸਤਰ ਧਾਰੀ ਔਰ ਵਿਦਿਆ ਦਾ ਵਿਚਾਰੀ ਸਾਡੇ Khalsa ਇਕੱਠਾ ਹੀ ਹੈ। ਤਾਂ ਹੀ ਕਹੇ 70 ਸਵੈ ਕਰਤ ਵਿਪਨ ਕੀ ਦਸਮ ਪਾਤਸ਼ਾਹ ਕਹਿ ਰਹੇ ਨੇ, ਪੰਡਤ ਨੂੰ ਕਹਿ ਰਹੇ ਨੇ ਕਿ ਜਿਹੜੇ ਛਤਰੀ ਨੇ ਵੀ ਪੁਰਾਣੇ ਕੰਮ ਦੇ ਤੇਰਾਂ ਨੂੰ ਹੈ, ਇਹਨੂੰ ਪੇ ਕਟਾਸ਼ ਕਿਰਪਾ ਕੇ ਨਿਹਾਰੋ। ਹੁਣ ਕਿਰਪਾ ਦ੍ਰਿਸ਼ਟੀ ਕਰ, ਤੈਨੂੰ ਹੁਣ ਤੇ ਦਾਨ ਦੇ ਦਿੱਤਾ ਬਥੇਰਾ, ਹੁਣ ਮੇਰਾ ਦਾਨ ਦੇਣ ਨੂੰ ਕਿਸੇ ਹੋਰ ਨੂੰ ਜੀ ਨਹੀਂ ਕਰਦਾ। ਸਮਝਿਆ ਨਹੀਂ? ਕਹਿੰਦਾ ਦਾਨ ਦਿਓ ਇਨਹੀ ਕੋ ਭਲੋ। ਕਹਿੰਦਾ ਹੁਣ ਦਾਨ ਦੇਣਾ ਮੈਨੂੰ ਇਹਨਾਂ ਨੂੰ ਚੰਗਾ ਲੱਗਦਾ, ਮੇਰੇ ਦਿਲ ਨੂੰ ਐ ਚੰਗਾ ਲੱਗਦਾ ਜਿਹੜਾ Khalsa ਹੈ, ਇਹਦੀ ਉਹ ਸੇਵਾ ਕਰ ਲਾਂ ਮੈਂ। ਜਿਹੜਾ ਦਾਨ ਦੇਣਾ ਨਾ ਪੰਡਤ ਨੂੰ, ਇਹਨਾਂ ਦੀ ਉਹ ਸੇਵਾ ਕਰ ਲਾਂ। ਦਾਨ ਦਿਓ ਇਨਹੀ ਕੋ ਭਲੋ ਔਰ ਆਨ ਕੋ ਦਾਨ ਨਾ ਲਾਗਤ ਨੀਕੋ। ਹੋਰ ਨੂੰ ਦਿੱਤਾ ਹੋਇਆ ਦਾਨ ਮੈਨੂੰ ਚੰਗਾ ਨਹੀਂ ਲੱਗਦਾ, ਮੇਰਾ ਮਨ ਨਹੀਂ ਮੰਨਦਾ। ਔਰ ਆਗੇ ਭਲਾ ਇਨਹੀ ਕੋ ਦਿਓ, ਕਹਿੰਦੇ ਅੱਗੇ ਬਾਤ ਨੂੰ ਵੀ ਫੜੂ ਤਾਂ ਇਹਨਾਂ ਨੂੰ ਦਿਓ, ਹੱਕਦਾਰ ਇਹ ਨੇ। ਜਿਹੜਾ ਲੜਾਈ ਲੜੂ ਸੱਚ ਦੀ ਉਹੀ ਹੱਕਦਾਰ ਹੈ, ਦੂਆ ਕੌਣ ਹੱਕਦਾਰ ਹੈ? ਆਗੇ ਭਲਾ ਇਨਹੀ ਕੋ ਦਿਓ, ਇਹ ਤਾਂ ਲਾ ਦੇਣਗੇ ਠਿਕਾਣੇ ਸੱਚ ਦੀ ਲੜਾਈ ਤੇ, ਹੋਰ ਕਿਸੇ ਨੇ ਨਹੀਂ ਲਾਉਣਾ ਹੈ। ਇਨਹੀ ਕੋ ਦਿਓ ਜਗ ਮੈਂ ਜਸ ਔਰ ਦਿਓ ਸਭ ਪੀਕੋ। ਹੋਰ ਨੂੰ ਦਵੋਗੇ ਜੱਗ ਦਾ ਜਸ ਤਾਂ ਹੋਊਗਾ ਜ਼ਰੂਰ ਜ਼ਰੂਰ। ਹੋਰ ਨੂੰ ਦਾਨ ਦਿੱਤੇ ਦਾ ਸੰਸਾਰੀ ਜਸ ਹੋਊਗਾ, ਦਰਗਾਹ ਦਾ ਜਸ ਨਹੀਂ ਹੋਣਾ। ਸੰਸਾਰ ਦਾ ਜਸ ਫਿੱਕਾ ਜਸ ਹੁੰਦਾ, ਫਿੱਕਾ ਰੰਗ ਹੈ ਨਾ, ਥੋੜੇ ਦਿਨ ਦਾ ਹੁੰਦਾ। ਜਗ ਮੈਂ ਜਸ ਔਰ ਦਿਓ ਸਭ ਫੀਕੋ, ਮੋਹ ਗ੍ਰਹਿ ਮੋ ਤਨ ਤੇ ਮਨ ਤੇ ਸਿਰ ਲਓ ਧਨ ਤੇ ਸਭ ਹੀ ਇਨਹੀ ਕੋ। ਭਾਈ ਕਹਿੰਦਾ ਮੈਂ ਆਪਣੇ ਘਰ ਦਾ ਤਨ ਮਨ ਧਨ ਔਰ ਮੇਰਾ ਸਿਰ ਮੈਂ ਤਾਂ ਦੇਤਾ ਇਹਨਾਂ ਨੂੰ, ਤੁਸੀਂ ਜਿਹਨੇ ਦੇਣਾ ਦਿਓ, ਨਹੀਂ ਦੇਣਾ ਨਾ ਦਿਓ। ਵਸੀਅਤ ਕਰਤੀ
Khalsa ਜੀ।
ਖਾਲਸੇ ਨੂੰ, ਇਹ ਵਸੀਅਤ।